ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਦੱਸਦੀਏ ਕਿ ਜਿੱਥੇ ਪੂਰੇ ਪੰਜਾਬ ਭਰ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਕੋਈ ਉੱਥੇ ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਤੇ ਤਰਨਤਾਰਨ ਦੇ ਵਿੱਚ ਜਿੱਥੇ ਕਾਫੀ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਹੈ। ਅਦਰ ਪਾਰਟੀਆਂ ਪਾਸੋਂ ਪਿੰਡਾਂ ਦਾ ਜਾਇਜ਼ਾ ਲੈਣ ਜਾਇਆ ਕਰਦੇ ਪਏ ਕਿ ਉੱਥੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਵਾਈਸ ਪ੍ਰਧਾਨ ਸਵਰਨ ਸਲਾਰੀਆ ਹੁੰਦੇ ਪਾਸੋਂ ਮਕੋੜਾ ਪੱਤਣ ਦੇ ਪਾਰਲੇ ਪਿੰਡਾਂ ਦਾ ਜਾਇਜ਼ਾ ਲੈਣ, ਜਿੱਥੇ HULCHAL PUNJAB ਦੀ ਟੀਮ ਵੀ ਉਸ ਸਮੇਂ ਉਹਦੇ ਨਾਲ ਸੀ। ਵਾਪਸੀ ਟਾਈਮ ਜਿਹੜਾ ਬਿਲਕੁਲ ਬੇਕੰਟਰੋਲ ਹੋ ਜਾਂਦਾ, ਪਰ ਡੁੱਬਣ ਦੀ ਤਕਨਾਰ 'ਚ ਪਹੁੰਚਿਆ ਜਾਂਦਾ, ਪਰ ਲੋਕਾਂ ਪਾਸੋਂ ਵਾਹਿਗੁਰੂ ਤੇ ਰੱਬ ਦਾ ਨਾਮ ਲੈ ਕੇ ਜਿਹੜਾ ਲੋਕਾਂ ਨੇ ਆਪਣੀ ਜਾਨ ਬਚਾਈ ਗਈ ਹੈ। ਪੰਜਾਬ ਦੇ ਵਾਈਸ ਪ੍ਰਧਾਨ ਸਵਰਨ ਸਲਾਰੀਆ ਹੁੰਦੇ ਪਾਸੋਂ ਵੀ ਕਹਿਣਾ ਹੈਗਾ ਕਿ ਜਿਹੜੇ ਇਸ ਮਕੋੜਾ ਪੱਤਣ ਦੇ ਰਿਸਕ ਲਿਆ ਗਿਆ, ਪਰ ਉੱਥੇ ਜੇ ਗੱਲ ਕਰਾਂਗੇ ਉਹ ਬੇੜੇ ਦਾ ਜਿਹੜਾ ਚੱਪੂ ਵੀ ਟੁੱਟ ਜਾਂਦਾ ਹੈ, ਜੇ ਬਾਂਸ ਬਾਂਸ ਵੀ ਰੁੜ ਜਾਂਦੇ ਆ, ਤਾਂ ਉਸ ਸਮੇਂ ਜਿਹੜੀ ਕਿ ਸਾਰਿਆਂ ਨੂੰ ਆਪਣੀ ਜਾਨ ਦੇ ਬਣੀ ਪਈ। ਗੱਲਬਾਤ ਕਰਦੇ ਹਾਂ ਵਾਈਸ ਪ੍ਰਧਾਨ ਸਵਰਨ ਸਲਾਰੀਆ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਬੜੇ ਦੁੱਖ ਦਾ ਟਾਈਮ ਮੈਂ ਅੱਜ ਫੇਸ ਕਰਕੇ ਆਇਆ। ਮੈਂ ਇਹ ਸਮਝ ਸਕਣਾ ਕਿ ਮਕੌੜਾ ਪੱਤਨ ਦੇ ਪਾਰ ਜਿਹੜੇ ਲੋਕੀ ਰਹਿੰਦੇ ਨੇ, ਉਝ ਦਰਿਆ ਔਰ ਰਾਵੀ ਦਰਿਆ ਦੇ ਬਾਹਰ, ਉਹ ਵਿਚਾਰੇ ਰੋਜ਼, ਮੇਰਾ ਖਿਆਲ ਹੈ, ਇੱਕ ਵਾਰੀ ਦਿਨ 'ਚ ਜੀਂਦੇ ਨੇ ਔਰ ਇੱਕ ਵਾਰੀ ਮਰਦੇ ਨੇ, ਰੋਜ਼ ਜੀਂਦੇ ਮਰਦੇ ਨੇ। ਕਿਉਂਕਿ ਅੱਜ ਜਿਹੜਾ ਐਕਸਪੀਰੀਅੰਸ ਮੈਂ ਕੀਤਾ, ਜਦੋਂ ਮੈਂ ਚੈੱਕ ਕਰਕੇ ਪੂਰੇ ਪਿੰਡਾਂ ਦਾ ਦੌਰਾ ਕਰਕੇ ਆ ਰਿਹਾ ਸੀਗਾ ਵਾਪਸ, ਪਿੰਡਾਂ ਦੇ ਹਾਲਾਤ ਤੇ ਬਹੁਤ ਬੁਰੇ ਨੇ, ਕਿਉਂਕਿ ਪਸ਼ੂਆਂ ਵਾਸਤੇ ਚਾਰਾ ਨਹੀਂ ਹੈਗਾ, ਖਾਣਾ ਨਹੀਂ ਹੈਗਾ, ਖੇਤਾਂ 'ਚ ਪਾਣੀ ਪਿਆ ਹੋਇਆ ਹੈ, ਘਰਾਂ 'ਚ ਪਾਣੀ ਵੜਿਆ ਹੋਇਆ ਹੈ, ਕਦੇ ਕੁਛ ਮਤਲਬ ਟੋਟਲ ਬਰਬਾਦੀ ਟਾਈਪ ਸੀਗੀ। ਬਟ ਐਨੀਵੇ, ਉਹ ਲੱਖ ਸਾਰਾ ਲੋਕਾਂ ਨੂੰ ਮਿਲ ਮੁਲ ਕੇ ਸਾਰਾ ਗੱਲਬਾਤ ਕਰਕੇ ਵਾਪਿਸ ਆ ਰਹੇ ਸੀ। ਜਿਉਂ ਹੀ ਅਸੀਂ ਰਾਵੀ ਦੇ ਦਰਿਆ ਔਰ ਉਝ ਦਾ ਦੋਨੋਂ ਦਾ ਪਾਣੀ ਇਸ ਜਗ੍ਹਾ ਤੇ ਇਕੱਠਾ ਹੋ ਕੇ ਇੱਕ ਜਗ੍ਹਾ ਤੇ ਪੈਂਦਾ ਹੈ। ਅਸੀਂ ਕਿਸ਼ਤੀ 'ਚ ਬੈਠ ਕੇ 75-80 ਬੰਦੇ ਸੀਗੇ ਅਸੀਂ, ਔਰ ਜਿਉਂ ਹੀ ਅਸੀਂ ਕਿਨਾਰਾ ਛੱਡਿਆ, ਥੋੜਾ ਜਿਹਾ ਅੱਗੇ ਆਇਆ ਤੇ ਬਰਸਾਤ ਸ਼ੁਰੂ ਹੋ ਗਈ, ਔਰ ਬਰਸਾਤ ਇੰਨੀ ਜ਼ਬਰਦਸਤ ਜਿਹਦਾ ਕੋਈ ਹਿਸਾਬ ਨਹੀਂ, ਨਾਲ ਹਵਾ ਸ਼ੁਰੂ ਹੋ ਗਈ, ਔਰ ਕਿਸ਼ਤੀ 'ਚ ਜਿਹੜਾ ਬੰਦਾ ਕਿਸ਼ਤੀ ਤੇ ਬਾਂਹ ਚਲਾ ਰਿਹਾ ਸੀਗਾ, ਉਹਦੇ ਹੱਥੋਂ ਬਾਂਹ ਛੁੱਟਿਆ, ਬਾਂਹ ਨਿਕਲ ਗਿਆ। ਜਿਹੜਾ ਚੱਪੂ ਮਾਰੇ, ਉਹਦਾ ਚੱਪੂ ਟੁੱਟ ਗਿਆ। ਰਾਮ ਭਰੋਸੇ, ਕੋਈ ਭਰੋਸਾ ਨਹੀਂ ਕਿੱਥੇ ਗੱਡੀ ਲੱਗੇਗੀ ਟਿਕਾਣੇ। ਉਹ ਵਿਚਾਰੇ ਸਰਦਾਰ ਸਾਹਿਬ ਸੀਗੇ ਇੱਕ ਬੰਦਾ, ਉਹ ਕਹਿੰਦਾ ਜੀ ਆਰਾਮ ਨਾਲ ਬੈਠੇ ਰਹੋ, ਕਿਤੇ ਲੱਗੇਗੀ ਹੈ। ਤੋ ਜਾ ਕੇ ਪਿੱਛੇ 1000 ਮੀਟਰ ਜਿਹੜਾ ਜਿੱਥੇ ਅਸੀਂ ਆਣਾ ਸੀਗਾ ਉਹਦੇ ਪਿੱਛੇ ਲੱਗੀ। 1 ਇੰਚ ਅਸੀਂ ਬਚ ਗਏ, 1 ਇੰਚ ਪਾਣੀ ਹੋਰ ਆਂਦਾ ਤੇ ਅਸੀਂ ਸਾਰੇ ਦੇ ਸਾਰੇ 75-80 ਤੋਂ ਪਤਾ ਨਹੀਂ ਕੋਈ ਨਸੀਬ ਵਾਲਾ ਬਚ ਜਾਂਦਾ, ਬਚ ਜਾਂਦਾ, ਸਾਰੇ ਮਰ ਜਾਣੇ ਸੀਗੇ। ਤੇ ਮੈਂ ਇਹ ਕਹਿ ਰਿਹਾ ਕਿ ਅਗਰ ਸਵਰਨ ਸਲਾਰੀਆ ਇਦਾਂ ਦਾ ਸੀਨ ਆਪਣੀ ਅੱਖਾਂ ਨਾਲ ਦੇਖ ਸਕਦਾ ਹੈ ਕਿ ਬਚ ਕੇ ਆ ਗਿਆ, ਅਸੀਂ ਉਹਨਾਂ ਦਾ ਸ਼ੁਕਰ ਅਦਾ ਕਰਨੇ ਹਾਂ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅਸੀਂ ਬਚ ਕੇ ਆ ਗਏ ਹਾਂ। ਲੇਕਿਨ ਮੈਂ ਉਹਨਾਂ ਲੋਕਾਂ ਦਾ ਹਾਲਾਤ ਮਹਿਸੂਸ ਕਰ ਸਕਣਾ ਜਿਹੜੇ ਰੋਜ਼ ਇਹ ਫੇਸ ਕਰਦੇ ਨੇ। ਇਸ ਵਾਸਤੇ ਮੇਰੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਮਿਹਰਬਾਨੀ ਕਰਕੇ ਇਹ ਪੁਲ ਬਣਾ ਦਿਓ, ਇਹ ਪੁਲ ਬਣਾ ਦਿਓ, ਇਹ ਲੋਕਾਂ ਦੀ ਜ਼ਿੰਦਗੀ ਬਚਾ ਦਿਓ। ਛੋਟੇ ਛੋਟੇ ਬੱਚੇ 8-8 ਸਾਲ, 7-7 ਸਾਲ ਦੇ ਸਵੇਰੇ ਸਕੂਲ ਆਉਂਦੇ ਨੇ, ਉਹਨਾਂ ਦੀ ਕੀ ਜ਼ਿੰਦਗੀ ਹੈ ਦੇਖੋ, ਉਹ ਕਿੱਦਾਂ ਜੀਂਦੇ ਹੋਣਗੇ, ਉਹ ਕਿੱਦਾਂ ਖਾਂਦੇ ਹੋਣਗੇ, ਕਿੱਦਾਂ ਉੱਠਦੇ ਹੋਣਗੇ, ਕਿੱਦਾਂ ਬੈਠਦੇ ਹੋਣਗੇ।
ਮੈਂ 2017 ਚ ਸੈਂਟਰ ਸਰਕਾਰ, ਜਦੋਂ ਮੈਂ ਬੀਜੇਪੀ 'ਚ ਸੀਗਾ, ਮੈਂ 17 ਚ ਨਵੰਬਰ 24 ਨੂੰ ਇਹ ਲੈਟਰ ਸੈਂਕਸ਼ਨ ਕਰਕੇ ਪੈਸਾ ਟ੍ਰਾਂਸਫਰ ਕਰਵਾਇਆ ਪੰਜਾਬ ਗਵਰਨਮੈਂਟ ਨੂੰ 147 ਕਰੋੜ ਇਹ ਬ੍ਰਿਜ ਵਾਸਤੇ। ਉਹ ਅੱਜ ਉਹਦੇ ਬਾਅਦ ਆਪਣੀ ਗਵਰਨਮੈਂਟ ਚੇਂਜ ਹੋ ਗਈ, ਕਾਂਗਰਸ ਆ ਗਈ, 5 ਸਾਲ ਕਾਂਗਰਸ ਨੇ ਰਾਜ ਕੀਤਾ। ਕਾਂਗਰਸ ਇੱਕ ਇੱਦਾਂ ਦੀ ਪਾਰਟੀ ਹੈ ਹਿੰਦੁਸਤਾਨ 'ਚ ਜਿਨ੍ਹਾਂ ਨੂੰ ਸਿਰਫ ਆਪਣਾ ਪਰਿਵਾਰ ਔਰ ਆਪਣੇ ਲੋਕਾਂ ਨੂੰ ਉਹਨਾਂ ਨੇ ਜਿੰਦਾ ਰੱਖਣਾ, ਬਾਕੀ ਸਾਰੇ ਮਰ ਜਾਣ। ਉਹਨਾਂ ਨੇ ਦੇਸ਼ ਨੂੰ ਬਰਬਾਦ ਕਰਤਾ, ਪੰਜਾਬ ਨੂੰ ਬਰਬਾਦ ਕਰਤਾ। ਹੁਣ ਮਕੌੜਾ ਬ੍ਰਿਜ ਨਹੀਂ ਬਣਨ ਦੀ ਵਜ੍ਹਾ ਨਾਲ ਅੱਜ ਹੋਰ 70-80 ਬੰਦੇ ਮਰ ਜਾਣੇ ਸੀਗੇ। ਤੇ ਮੈਂ ਕਾਂਗਰਸ ਸਰਕਾਰ ਨੂੰ ਕਹਿਣਾ, ਤੁਸੀਂ ਆਪਣੀ ਦੁਕਾਨ ਬੰਦ ਕਰੋ, ਦੁਨੀਆ ਨੂੰ ਜੀਣ ਦਿਓ, ਹਿੰਦੁਸਤਾਨੀਆਂ ਨੂੰ ਜੀਣ ਦਿਓ, ਕਿਉਂਕਿ ਤੁਸੀਂ ਬਰਬਾਦੀ ਦੇ ਇਲਾਵਾ ਕੁਝ ਨਹੀਂ ਕਰ ਸਕਦੇ। ਦੇਸ਼ ਨੂੰ ਵੀ ਬਰਬਾਦ ਕਰ ਰਹੇ ਹੋ, ਮੇਰੇ ਲੋਕਾਂ ਨੂੰ ਵੀ ਬਰਬਾਦ ਕਰ ਰਹੇ ਹੋ। ਤੇ ਮੈਂ ਅੱਜ ਬੱਤੀ ਤੈਨੂੰ ਇੰਨਾ ਮੈਂ ਕਹਿ ਦੇਣਾ ਕਿ ਪੰਜਾਬ ਸਟੇਟ ਦੇ ਸਾਡੇ ਮੁਖੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ, ਚੀਫ ਮਿਨਿਸਟਰ ਸਾਹਿਬ, ਜੋ ਮਰਜ਼ੀ ਕਰੋ, ਚਾਹੇ ਕੁਝ ਵੀ ਸਾਨੂੰ ਕਰਨਾ ਪਏ, ਜੇ ਤੁਸੀਂ ਸਾਨੂੰ ਕਹਿੰਦੇ ਹੋ ਅਸੀਂ ਕੰਟਰੀਬਿਊਟ ਕਰਨ ਨੂੰ ਤਿਆਰ ਹਾਂ, ਅੱਜ ਜਿੰਨਾ ਵੀ ਪੈਸਾ ਸਰਕਾਰ ਦੇ ਸਕਦੀ ਹੈ ਸਰਕਾਰ ਦੇ, ਬਾਕੀ ਜੋ ਬਚਦਾ ਆਪਾਂ ਕੰਟਰੀਬਿਊਟ ਕਰਕੇ ਅਸੀਂ ਸਰਕਾਰ ਨੂੰ ਦਿੰਦੇ ਹਾਂ, ਇਹ ਬ੍ਰਿਜ ਬਣਾ ਦਿਓ ਤਾਂ ਕਿ ਇਹ ਲੋਕੀ ਰੋਜ਼ ਨਾ ਮਰਨ, ਇੱਕ ਵਾਰੀ ਇਹ ਵੀ ਆਪਣੀ ਜ਼ਿੰਦਗੀ ਜੀ ਲੈਣ। ਕਿਉਂਕਿ ਮੈਂ ਤੇ ਅੱਜ ਬਚ ਗਿਆ, ਮੈਨੂੰ ਨਹੀਂ ਪਤਾ ਕਿ ਕਿੱਦਾਂ ਬਚ ਗਿਆ, ਲੇਕਿਨ ਬਚ ਗਿਆ ਤੇ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਕੋਈ ਹੋਰ ਨਾ ਮਰੇ।
ਕੀ ਹਾਲਾਤ ਸਨ ਜਦੋਂ ਤੁਸੀਂ ਵਾਪਸ ਆਏ ਹੋ ਤੇ ਉਸ ਪਿੰਡ ਦੇ ਕੀ ਹਾਲਾਤ?
ਮੇਰਾ ਨਾਮ ਪਿੰਦਰਪਾਲ ਸਿੰਘ ਰਾਜੂ, ਰਾਜਪੂਤ ਕਲਿਆਣ ਬੋਰਡ ਪੰਜਾਬ, ਹਲਕਾ ਇੰਚਾਰਜ ਦੀਨਾਨਗਰ। ਅੱਜ ਅਸੀਂ ਸਲਾਰੀਆ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਨੇ ਕਿਹਾ ਸੀ ਵੀ ਆਪਾਂ ਸਾਰੀ ਟੀਮ ਨੂੰ ਲੈ ਕੇ ਨਾਲ ਜਿਹੜੇ ਰਾਵੀ ਪਾਰ ਦੇ ਪਿੰਡ ਆ, ਉਹਨਾਂ ਦੇ ਹਾਲਾਤ ਜਾਣਾਂਗੇ ਤੇ ਮੈਂ ਖੁਦ ਨਾਲ ਚੱਲਾਂਗਾ। ਇਹ ਮੈਂ ਇੱਥੇ ਪਹਿਲਾਂ ਬ੍ਰਿਜ ਪਾਸ ਕਰਵਾਇਆ ਸੀਗਾ, ਪਤਾ ਨਹੀਂ ਕਿਉਂ ਬਾਅਦ ਵਿੱਚ ਸਰਕਾਰਾਂ ਬਦਲ ਗਈਆਂ, ਲੋਕਾਂ ਦੀ ਬਦਕਿਸਮਤੀ ਸਮਝ ਲਓ, ਤੇ ਉਹ ਪੈਸੇ ਇਹਨਾਂ ਨੇ ਸੈਂਕਸ਼ਨ ਕਰਾ ਕੇ ਤੇ ਉਹ ਕਿਉਂ ਨਹੀਂ ਲੱਗੇ। ਆਪਾਂ ਇਹ ਦੌਰਾ ਕਰਾਂਗੇ। ਤੇ ਬਾਕੀ ਕੁਛ ਸਾਡੇ ਭੈਣ ਭਰਾਵਾਂ ਨੇ ਵੀ ਕਿਹਾ ਵੀ ਤੁਸੀਂ ਪਾਰ ਨਾ ਜਾਓ, ਆਰ ਦੇ ਪਿੰਡ ਹੀ ਚੈੱਕ ਕਰ ਲਓ, ਉੱਥੇ ਆਪਾਂ ਦੇਖ ਲੈਂਦੇ ਆ ਵੀ ਕੀ ਹਾਲਾਤ ਆ, ਜੋ ਰਾਸ਼ਨ ਪਾਣੀ ਜਾਂ ਜਿਨ੍ਹਾਂ ਦੇ ਘਰ ਟੁੱਟੇ ਆਪਾਂ ਸਰਵੇ ਕਰ ਲੈਂਦੇ ਆ। ਪਰ ਸਲਾਰੀਆ ਸਾਹਿਬ ਨੇ ਫੋਰਸਲੀ ਕਿਹਾ ਵੀ ਨਹੀਂ, ਜਿਨ੍ਹਾਂ ਨੂੰ ਲੋੜ ਆ ਆਪਾਂ ਉੱਥੇ ਜਾਵਾਂਗੇ, ਉਹਨਾਂ ਦੇ ਘਰ ਘਰ ਵੇਖਾਂਗੇ ਜਾ ਕੇ, ਮਾਹੌਲ ਕੋਈ ਵੀ ਹੋਏ। ਤੇ ਪ੍ਰਮਾਤਮਾ ਨੇ ਸ਼ਾਇਦ ਅੱਜ ਕੋਈ ਸਾਡੀ ਪ੍ਰੀਖਿਆ ਲਈ ਆ ਸਾਰਿਆਂ ਦੀ। ਜਦੋਂ ਆਪਾਂ ਸਾਰਾ ਸਰਵੇ ਕਰਕੇ ਘਰੋਂ ਘਰੀ ਆਪਾਂ ਮਿਲ ਕੇ ਆਏ ਆ ਪਿੰਡ ਵਿੱਚ, ਸੱਤ ਪਿੰਡ ਨੇ ਤਕਰੀਬਨ ਉਧਰ। ਜਦੋਂ ਵਾਪਸ ਆ ਰਹੇ ਸੀ, ਅਸੀਂ ਅੱਧਾ ਦਰਿਆ ਪਾਰ ਕਰ ਲਿਆ ਸੀ ਰਾਵੀ ਦਾ। ਇੱਕਦਮ ਇੰਨਾ ਤੂਫਾਨ, ਇੰਨੀ ਐਨ, ਇੰਨੀ ਜ਼ੋਰ ਦੀ ਹਵਾ ਚੱਲੀ ਕਿ ਡਾਵਾਂ ਡੋਲ ਹੋ ਗਿਆ ਸਾਰਾ ਕਿਸ਼ਤੀ ਦਾ। ਜਿੰਨੇ ਵੀ 70-80 ਜਾਣੇ ਆਪਾਂ ਵਿੱਚ ਸੀਗੇ, ਉਹ ਜਿਹੜਾ ਦਰਿਆ ਦਾ ਪਾਣੀ ਸੀਗੀ ਬਿਲਕੁਲ ਕਿਨਾਰੇ ਤੇ ਆ ਗਿਆ, 1 ਇੰਚ ਦਾ ਫਰਕ ਰਹਿ ਗਿਆ। ਜੇ 1 ਇੰਚ ਪਾਣੀ ਹੋਰ ਉੱਪਰ ਆ ਜਾਂਦਾ ਤੇ ਸ਼ਾਇਦ ਆਪਾਂ ਕਾਫੀ ਨੁਕਸਾਨ ਹੋ ਜਾਂਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਸਰਕਾਰ ਤੋਂ ਮੰਗ ਕਰਦਾ ਕਿ ਸਲਾਰੀਆ ਸਾਹਿਬ ਵਰਗੇ, ਜਿਨ੍ਹਾਂ ਨੇ ਇਹ ਸਾਰਾ ਕੁਝ ਸੈਂਕਸ਼ਨ ਕਰਾ ਕੇ, ਸੈਂਟਰ ਤੋਂ ਲਿਆ ਕੇ ਪੈਸੇ ਵੀ ਦੇ ਦਿੱਤੇ, ਇਹਨਾਂ ਨੇ ਅੱਗੇ ਕਿਉਂ ਨਹੀਂ ਲਾਏ? ਕੀ ਇਹ ਲੋਕਾਂ ਨਾਲ ਖਿਲਵਾੜ ਕਰਦੇ ਆ? ਮੈਂ ਸਰਦਾਰ ਸੀਐਮ ਭਗਵੰਤ ਸਿੰਘ ਮਾਨ ਕੋਲ ਮੰਗ ਕਰਦਾ ਵੀ ਇਹ ਲੋਕਾਂ ਦੀ ਜ਼ਿੰਦਗੀ ਨਰਕ ਤੋਂ ਸਵਰਗ ਤੁਸੀਂ ਬਣਾ ਸਕਦੇ ਹੋ ਤੇ ਇਹਨੂੰ ਜਲਦੀ ਇਹ ਪੁਲ ਦਾ ਕੰਮ ਸ਼ੁਰੂ ਕਰੋ। ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹ ਸਾਰਾ ਇਲਾਕਾ ਜਿਹੜਾ ਤੁਹਾਡੇ ਤੋਂ ਇਹ ਆਸ ਰੱਖਦਾ ਵੀ ਇਹ ਜਲਦੀ ਤੋਂ ਜਲਦੀ ਇਹ ਪੁਲ ਬਣੇ ਤੇ ਇਹ ਸੁਖਾਲੀ ਜ਼ਿੰਦਗੀ ਜੀ ਸਕਣ। ਧੰਨਵਾਦ।